ਆ ਵੀਡੀਓ ਕਿਸਾਨ ਵੀਰੋ ਚਲਦੀ ਚਲਦੀ ਸ਼ੇਅਰ ਕਰ ਦਿਓ, ਕਿਉਂਕਿ ਮਸਲਾ ਜਿਹੜਾ ਇਹ ਤੁਹਾਨੂੰ ਦਿਖਾ ਰਹੇ ਹਾਂ, ਤਲਵੰਡੀ ਸਾਬੋ ਦੇ ਪਿੰਡ ਮਲਕਾਣੇ ਖੜੇ ਹਾਂ, ਜਿੱਥੇ ਇੱਕ ਕਿਸਾਨ ਦੀ ਫਸਲ ਹੈ ਜਿਹੜੀ ਬਰਬਾਦ ਕਰ ਦਿੱਤੀ ਹੈ। ਤੀਜੀ ਵਾਰ ਬੀਜੀ ਸੀ ਕਣਕ, ਕਹਿੰਦੇ ਉਗਰੀ ਨਹੀਂ ਸੀ। ਇੱਕ ਠੇਕੇਦਾਰ ਵੱਲੋਂ ਸੂਏ ਦੇ ਨਾਲੋਂ ਦਰਖਤ ਪੱਟਣ ਦਾ ਠੇਕਾ ਲਿਆ ਹੋਇਆ ਸੀ, ਪਰ ਉਸਨੇ ਖਾਲ ਤੋੜ ਦਿੱਤਾ ਤੇ ਖਾਲ ਤੋੜ ਕੇ ਕਿਸਾਨ ਨੂੰ ਮੈਸੇਜ ਤੱਕ ਨਹੀਂ ਲਾਇਆ, ਜਿਸ ਦੇ ਕਾਰਨ ਕਿਸਾਨ ਦੀ ਫਸਲ ਬਰਬਾਦ ਹੋਈ ਹੈ। ਪਰ ਜਦੋਂ ਮੁਆਵਜ਼ੇ ਦੀ ਗੱਲ ਕੀਤੀ ਹੈ, ਉਹ ਠੇਕੇਦਾਰ ਕਹਿੰਦੇ ਮੁਆਵਜ਼ੇ ਤੋਂ ਵੀ ਭੱਜ ਗਿਆ। ਕਿਸਾਨ ਦੇ ਨਾਲ ਵੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਕੀ ਹਾਲਾਤ ਬਣੇ ਨੇ, ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ, ਪੂਰੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਕ ਦੂਜੇ ਤੇ ਕਿਵੇਂ ਲਾ ਰਹੇ ਨੇ ਇਲਜ਼ਾਮ, ਕੌਣ ਹੈ ਇਹਦਾ ਜ਼ਿੰਮੇਵਾਰ? ਅਸੀਂ ਦੱਸਿਆ ਸੀ ਤੈਨੂੰ? ਉਹ ਕਹਿੰਦਾ ਤੈਨੂੰ ਦੱਸਿਆ ਸੀ, ਖਾਲ ਦਾ ਮੈਸੇਜ ਲਾਇਆ ਸੀ।
ਖਾਲ ਤੋਂ ਬਾਅਦ ਟੁੱਟਿਆ ਯਾਰ।
ਹੈਂ?
ਮੈਂ ਟੱਪ ਗਿਆ ਸੀ।
ਕੋਲੇ ਨੰਬਰ ਆ ਹੁਣ ਰਾਜ, ਮੇਰੀ ਗੱਲ ਸੁਣ।
ਹਾਂ।
ਉਹਦੇ ਤੁਸੀਂ ਦਰੋਗਾ ਸਾਹਿਬ ਵੀ ਅਸੀਂ ਜਵਾਬ ਦੇ ਸਕਦੇ ਹਾਂ ਕੋਈ?
ਫਸਲ ਕਿਉਂ ਖਰਾਬ ਹੋਣ ਦਊ ਆਪਦੀ?
ਅਸੀਂ ਤਾਂ ਗੱਲ ਆ ਕਰਦੇ ਆ ਵੀ ਯਾਰ, ਇਹ ਬੰਦੇ ਦੀ 2.25 ਕਿੱਲੇ ਕਣਕ ਹੈ। ਜਾ ਕੇ ਮੌਕਾ ਦੇਖੋ ਵੀ ਉਹਦੇ ਚ ਗੋਡੇ ਗੋਡੇ ਪਾਣੀ ਖੜਾ, ਕਣਕ ਉੱਗਰੀ ਨਹੀਂ, ਉਹ ਕਿਸੇ ਮੰਡ ਨਹੀਂ।
ਤੁਸੀਂ ਗੱਪ ਤਾਂ ਨਹੀਂ ਮਾਰਦੇ?
ਤੁਸੀਂ ਕੋਲੋਂ ਹੀ ਹੈ, ਤੁਹਾਨੂੰ ਵੀ ਪਤਾ ਹੈ, ਇਹੋ ਜਿਹੀ ਕੋਈ ਗੱਲ ਹੀ ਨਹੀਂ।
ਔਰ ਚਾਰ ਥਾਈਂ ਪਾਣੀ ਕੱਢਤਾ, ਮੈਂ ਹਜੇ ਵੀ ਖੜਾ।
ਜੇ ਸਾਨੂੰ, ਜੇ ਅਸੀਂ ਘਰ ਵੀ ਜਾਣਦੇ ਹੁੰਦੇ ਤੁਹਾਡਾ, ਅਸੀਂ ਤਾਂ ਵੀ ਆਉਂਦੇ।
ਬਾਈ ਯਾਰ, ਘਰ ਜੇ ਮੈਂ ਦਾ ਨਹੀਂ ਜਾਂਦਾ, ਮੈਂ ਨੁਕਸਾਨ ਤਾਂ ਨਹੀਂ ਕਰਨਾ।
ਤੁਸੀਂ ਯਾਰ ਸਰਪੰਚ ਸਰਪੰਚ ਦਾ ਇੱਕ ਮੁੱਖ ਬੰਦਾ ਹੁੰਦਾ ਹੈ।
ਕਿਸੇ ਮੈਂਬਰ ਨੂੰ
ਉਹ ਆਪੇ ਇਤਲਾਹ ਲਾਉਂਦਾ, ਉਹਦੀ ਜ਼ਿੰਮੇਵਾਰੀ
ਨਾਲ ਹੈ ਜੀ। ਆ ਦਰੋਗਾ ਸਾਹਿਬ ਦਾ ਬੰਦਾ ਹੈਗਾ, ਹੁਣ ਸਾਡੇ ਨਾਲ ਹੈ। ਜੇ ਕੋਈ ਨਫਾ ਨੁਕਸਾਨ ਹੁੰਦਾਗਾ।
ਨਾਲ ਤਾਂ ਫਿਰ ਮੈਂ ਤਾਂ ਕੱਲ ਜਾ ਰਿਹਾ ਸੀ।
ਨਹੀਂ ਨਹੀਂ, ਤੁਸੀਂ ਤਾਂ ਕਹਿ ਰਹੇ ਹੋ ਵੀ ਅਸੀਂ ਇਹਨੂੰ ਮੈਸੇਜ ਲਾਇਆ ਸੀ।
ਡਾਣਾ ਵੜਦਾ, ਤਾਰਾਂ ਦੇ ਤਾਰਾਂ ਝੜ ਗਈ, ਉਹਦੇ ਵੀ ਰੱਖ
ਨਹੀਂ ਨਹੀਂ, ਇੱਕ ਮਿੰਟ ਬਾਈ, ਉਹ ਕਹਿੰਦੇ ਅਸੀਂ ਤੈਨੂੰ ਸੁਨੇਹਾ ਲਾਇਆ ਸੀ, ਤੂੰ ਇਹਨੂੰ ਸੁਨੇਹਾ ਲਾਇਆ?
ਕਾਹਦਾ?
ਵੀ ਖਾਲ ਟੁੱਟ ਗਿਆ।
ਕੋਲੋਂ ਗਿਆਗਾ।
ਖਾਲ ਦਾ ਤਾਂ ਯਾਰ ਮੈਨੂੰ ਆਖਿਆ ਹੀ ਨਹੀਂ ਨਾ।
ਲਓ।
ਆਖਿਆ ਰਾਜ, ਇਹ
ਹੁਣ ਤੁਸੀਂ ਕਹਿ ਰਹੇ ਹੋ ਆਖਿਆ, ਉਹ ਕਹਿੰਦਾ ਆਖਿਆ ਨਹੀਂ।
ਨਹੀਂ, ਇਹ ਗੱਲ ਗਲਤ ਨਾ ਕੰਮ ਕਰ। ਇਹ ਜ਼ਿੰਮੇਵਾਰੀ ਹੈ ਇਹਨਾਂ ਦੀ।
ਅੱਛਾ।
ਵੀ ਜਿਹੜਾ ਹੁਣ ਸਾਡਾ ਮੰਨ ਲਾ
ਜਿਹੜਾ ਹੁਣ ਆ ਇਹਦੀ ਕਣਕ ਕਿੰਨੇ ਵਾਰੀ ਬੀਜਤੀ ਉਹ?
2.25 ਕਿੱਲੇ ਆ ਬਾਈ, ਤੀਜੀ ਵਾਰੀ ਮੈਂ ਬੀਜੀ ਸੀ ਉਹ, ਤੇ ਤੀਜੀ ਵਾਰੀ ਇਹਨਾਂ ਨੇ ਫੇਰ ਗੋਡੇ ਗੋਡੇ ਪਾਣੀ ਭਰ ਗਿਆ ਉਹ ਚ।
ਆਹ ਦੇਖੋ ਜੀ, ਆਹ ਤਾਂ ਤੁਹਾਡੇ
ਹੁਣ ਉਹਦਾ ਅਖੀਰਲਾ ਹੱਲ ਹੀ ਹੈ ਨਹੀਂ ਕੋਈ ਜ਼ਿਮੀਂਦਾਰ ਕੋਲੇ।
ਹੁਣ ਕੀ ਕਹਿੰਦੇ ਆ ਇਹ?
ਬਾਈ ਜੀ, ਗੱਲ ਜ਼ਬਾਨ ਤੋਂ ਮੁੱਕਰਨ ਦੀ ਗੱਲ ਕਰਦਾ ਮੈਂ। ਚਲੋ ਉਹ ਤਾਂ ਅਸੀਂ ਗਲਤੀ ਮੰਨਦੇ ਹੈਗੇ।
ਉਹ ਤਾਂ ਬਾਈ ਤੁਹਾਡੀ ਸਿਰਦਰਦੀ ਆ,
ਹਾਂ ਬਈ, ਕੀ ਨਾਮ ਹੈ, ਤਾਂ ਕੀ ਮਸਲਾ ਇਹ ਜਿਹੜਾ ਸੂਏ ਵਾਲਾ ਗਾ?
ਬਾਈ, ਮੇਰਾ ਨਾਮ ਕੁਲਦੀਪ ਸਿੰਘ ਆ, ਪਿੰਡ ਮਲਕਾਣਾ ਹੈ। ਅਸੀਂ ਗਿਆਨੇ ਵਾਲੇ ਸੂਏ ਤੇ ਖੜੇ ਆ ਤੇ ਮਸਲਾ ਇਹ ਆ ਬਾਈ ਕਿ ਸਰਕਾਰ ਨੇ ਪ੍ਰਾਈਵੇਟ ਠੇਕੇਦਾਰਾਂ ਨੂੰ ਸੁੱਕੇ ਦਰਖਤ ਸੂਏ ਤੋਂ ਪੱਟਣ ਨੂੰ ਠੇਕਾ ਦਿੱਤਾ ਹੋਇਆ ਤੇ ਉਹਨਾਂ ਦੀ ਲੇਬਰ 5-6 ਦਿਨ ਪਹਿਲਾਂ ਅੱਜ ਤੋਂ ਮੰਨ ਲਓ ਵੀ ਕੋਈ ਦਰਖਤ ਉਹਨਾਂ ਨੇ ਸਿੱਟਿਆ ਤੇ ਸਾਡਾ ਖਾਲ ਤੋੜਤਾ ਤੇ ਸਾਨੂੰ ਦੱਸਿਆ ਤੱਕ ਵੀ ਨਹੀਂ 3-4 ਦਿਨ ਉਹਨਾਂ ਨੇ। ਉਦੋਂ ਬਾਅਦ ਮੰਨ ਲਓ ਵੀ ਪਾਣੀ ਚੱਲ ਗਿਆ ਇਹ ਚ। ਪਾਣੀ ਚੱਲ ਕੇ ਤੇ ਸਾਡਾ ਮੰਨ ਲਾ ਵੀ 5-6 ਕਿੱਲੇ ਵਾਹਣ ਭਰਤਾ ਤੇ ਮੇਰੀ 2 ਕਿੱਲੇ ਖਾਲ ਦੇ ਨਾਲ ਹੀ ਕਣਕ ਬੀਜੀ ਪਈ ਸੀ, ਜਿਹੜੀ ਮੈਂ ਦੂਜੀ ਵਾਰੀ ਬੀਜੀ ਸੀ, ਖਰਾਬ ਹੋ ਗਈ ਸੀ ਤੇ ਉਹ ਸਾਰੀ ਭਰ ਗਈ ਬਾਈ। ਉਹਦਾ ਕੋਈ ਵੀ ਹੱਲ ਨਹੀਂ। ਹੁਣ ਇਹ ਤੋਂ ਬਾਅਦ ਮੰਨ ਲਾ ਵੀ ਇਸ ਖੇਤ 'ਚ ਕੁਝ ਵੀ ਨਹੀਂ ਹੋ ਸਕਦਾ।
ਤੇ
ਕੀ ਕੀ ਮੰਗ ਕਰਦੇ ਹੋ? ਕੋਈ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਠੇਕੇਦਾਰ ਨਾਲ ਜਾਂ ਕੋਈ?
ਹਾਂਜੀ, ਸਾਰੀ ਗੱਲਬਾਤ ਕਰੀ ਆ ਉਹਨਾਂ ਨਾਲ। ਉਹ ਆਪਦੀ ਗਲਤੀ ਵੀ ਮੰਨਦੇ ਆ। ਤੇ ਲੇਬਰ ਕਹਿ ਰਹੀ ਹੈ ਵੀ ਅਸੀਂ ਠੇਕੇਦਾਰ ਨੂੰ ਦੱਸਿਆ ਹੋਇਆ।
ਅੱਛਾ।
ਤੇ ਜਦੋਂ ਅਸੀਂ ਠੇਕੇਦਾਰ ਨੂੰ ਆਖਿਆ ਵੀ ਅਸੀਂ ਸਾਦੇ ਆ ਵੀ ਲੇਬਰ ਨੇ ਤੁਹਾਨੂੰ ਦੱਸਿਆ ਹੋਇਆ, ਪਹਿਲਾਂ ਉਹ ਕਹਿੰਦਾ ਸੀ ਠੇਕੇਦਾਰ ਵੀ ਮੈਨੂੰ ਦੱਸਿਆ ਨਹੀਂ। ਤੇ ਉਦੋਂ ਉਹ ਆਨਾਕਾਨੀ ਕਰਨ ਲੱਗ ਗਿਆ ਕਿ ਠੇਕੇਦਾਰ ਨੂੰ ਪਤਾ ਸੀ ਸਾਰੀ ਗੱਲਬਾਤ ਦਾ ਖਾਲ ਟੁੱਟਿਆ ਪਿਆ।
ਵੀ
ਤੇ ਉਹਨਾਂ ਨੇ ਸਾਨੂੰ ਬਿਲਕੁਲ ਵੀ ਨਹੀਂ ਦੱਸਿਆ ਤੇ ਉਸ ਤੋਂ ਬਾਅਦ ਪਾਣੀ ਦੀਆਂ ਵਾਰੀਆਂ ਆ ਗਈਆਂ ਤੇ ਬਾਣ ਭਰਤਾ ਸਾਡਾ ਸਾਰਾ।
ਅੱਛਾ, ਇਹ ਜਿਹੜਾ ਨੁਕਸਾਨ ਹੋਇਆ ਫਿਰ ਕੀ ਕਹਿੰਦੇ ਉਹ ਦੇਣ ਨੂੰ?
ਉਹ ਕਹਿੰਦੇ ਵੀ ਅਸੀਂ ਤਾਂ ਇਕੱਲਾ ਖਰਚਾ ਦੇਵਾਂਗੇ ਬਾਈ, 10-15 ਹਜ਼ਾਰ ਰੁਪਈਆ ਮਸਾਂ ਹੀ।
ਅੱਛਾ।
ਹਾਂ, ਇਹ ਤੋਂ ਬਾਅਦ ਕੁਝ ਨਹੀਂ ਦਿੰਦੇ। ਤੇ ਮੰਨ ਲੈ ਵੀ ਠੇਕੇਦਾਰ ਸਾਰਾ ਨੁਕਸਾਨ ਦੇਣ ਤੋਂ ਸਾਡਾ ਮੁੱਕਰ ਗਿਆ ਜਮਾਂ। ਪੰਚਾਇਤ ਵੀ ਇੱਥੇ ਆਈ ਹੋਈ ਸੀਗੀ, ਪੰਚਾਇਤ ਨੂੰ ਵੀ ਸਾਰਾ ਮੌਕਾ ਦਿਖਾਇਆ ਹੋਇਆ। ਤੇ ਸਾਰਿਆਂ ਨੇ ਜਦੋਂ ਗਲਤੀ ਮੰਨ ਲਈ ਠੇਕੇਦਾਰ ਨੇ, ਫੇਰ ਵੀ ਮੰਨ ਲਓ ਉਹ ਆਪਣਾ ਜਿਹੜਾ ਨੁਕਸਾਨ ਹੋਇਆ ਉਹ ਦੇਣ ਤੋਂ ਵੀ ਭੱਜ ਗਿਆ ਉਹ।
ਹੁਣ ਕੀ ਅੱਗੇ ਕੀ ਉਹ ਕਰ ਰਹੇ ਹੋ ਤੁਸੀਂ?
ਮੰਗ ਅਸੀਂ ਪ੍ਰਸ਼ਾਸਨ ਤੋਂ ਇਹ ਕਰਦੇ ਹਾਂ ਜੀ ਵੀ ਪਹਿਲਾਂ ਤਾਂ ਇਹੋ ਜਿਹੇ ਠੇਕੇਦਾਰਾਂ ਨੂੰ ਨੱਥ ਪਾਵੇ, ਜਿਹੜੇ ਮੰਨ ਲਓ ਵੀ ਕਿਸਾਨਾਂ ਦੀ ਇੰਨੀ ਕੁ ਪਰਵਾਹ ਵੀ ਨਹੀਂ ਕਰਦੇ ਵੀ ਉਹਨਾਂ ਨੂੰ ਦੱਸ ਤੱਕ ਵੀ ਨਹੀਂ ਸਕਦੇ। ਤੇ ਉਦੋਂ ਬਾਅਦ ਤੁਸੀਂ ਦੇਖ ਲਓ ਵੀ ਮੇਰਾ ਲਗਭਗ 1.25 ਲੱਖ ਦਾ, 1.5 ਲੱਖ ਵਾਂਗੂ ਨੁਕਸਾਨ ਹੋ ਗਿਆ ਤੇ ਦਿੰਦੇ ਮੈਨੂੰ ਸਾਰਾ ਇਹ 10-15 ਹਜ਼ਾਰ ਰੁਪਈਆ। ਤੇ ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਤੇ ਪੂਰੀ ਬਣਦੀ ਕਾਰਵਾਈ ਕਰੀ ਜਾਵੇ, ਨਹੀਂ ਤਾਂ ਫਿਰ ਅਸੀਂ ਕਿਸਾਨ ਯੂਨੀਅਨਾਂ ਦਾ ਸਹਾਰਾ ਲੈ ਕੇ ਧਰਨਾ ਜ਼ਰੂਰ ਲਾਵਾਂਗੇ।
ਹਾਂ ਬਾਈ ਜੀ, ਕੀ ਮਸਲਾ ਹੈਗਾ? ਤੁਸੀਂ ਇੱਥੇ ਆਏ ਹੋ?
ਮਸਲਾ ਤਾਂ ਬਈ ਜੀ ਇਹ ਨਾ ਆਪਣਾ ਰਿਫਾਈਨਰੀ ਵਾਲੇ ਗੈਸ ਪਾਈਪਲਾਈਨ ਪਾ ਰਹੇ ਨੇ। ਆਹ ਦੇਖੋ ਸੂਏ ਦੇ ਉੱਤੇ। ਇਹਨਾਂ ਨੂੰ ਬਾਰ-ਬਾਰ ਕਿਹਾ ਹੋਇਆ ਪਹਿਲਾਂ ਵੀ, ਇਹਨਾਂ ਨੇ ਸੂਆ ਦੋ ਤਿੰਨ ਥਾਈਂ ਤੋੜਤਾ ਜੀ। ਇਹਨਾਂ ਨੇ ਗਾਹਾਂ ਦਰਖਤ ਠੇਕੇ ਤੇ ਦਿੱਤੇ ਹੋਏ ਨੇ। ਠੇਕੇ ਦਿੱਤੇ ਹੋਣ ਕਰਕੇ ਇਹਨਾਂ ਨੇ ਖਾਲ ਦੇ ਨਾਲ ਦਰਖਤ ਤੋੜਤਾ। ਉਹਦੇ ਨਾਲ ਪਾਣੀ ਟੁੱਟ ਗਿਆ ਬਾਣ ਦੇ ਵਿੱਚ ਕਿਸਾਨ ਦੇ ਜੀ। ਉਹਦੀ 2.5-3 ਕਿੱਲੇ ਕਣਕ ਮਰ ਗਈ ਜੀ। ਹੁਣ ਬਾਰ-ਬਾਰ ਉਹਨੂੰ ਸੱਦਿਆ ਜਾਂਦਾ, ਸੱਦਣ ਦੇ ਆਉਣ ਦੇ ਵੀ ਬਾਵਜੂਦ ਵੀ ਉਹ ਆ ਨਹੀਂ ਰਿਹਾ। ਆ ਕੇ ਹੱਸਦਾ ਹੱਸਦਾ ਕਹਿੰਦਾ ਜੀ ਇਹ ਤਾਂ ਗਲਤੀਆਂ ਹੋ ਹੀ ਜਾਂਦੀਆਂ। ਗਲਤੀਆਂ ਮੰਨਦੇ ਵੀ ਹੋ ਜਾਂਦੀਆਂ, ਪਰ ਗਲਤੀਆਂ ਨੂੰ ਸੁਧਾਰਨ ਦਾ ਮੌਕਾ ਤਾਂ ਦਿੱਤਾ ਜਾਵੇ। ਇਹ ਕਿਸਾਨ ਦਾ ਕੀ ਕਸੂਰ ਆ? ਇਹਦਾ 2.5-3 ਕਿੱਲੇ ਕਣਕ ਮਰ ਗਈ ਬਈ, 1.5, 1.75 ਲੱਖ ਦਾ ਨੁਕਸਾਨ ਹੋ ਗਿਆ। ਇਹਨੂੰ ਹੱਸ ਕੇ ਕਹਿੰਦੇ 15,000 ਲੈ ਲਾ, ਤੈਨੂੰ ਬਿਜਾਈ ਦਾ ਲੈ ਲਾ। ਇਹ ਕੋਈ ਮਸਲੇ ਦਾ ਹੱਲ ਹੈ ਨਹੀਂ। ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਜੇ ਨਹੀਂ ਦਿੰਦੇ ਤਾਂ ਅਸੀਂ ਤਲਵੰਡੀ ਸਾਬੋ ਵਿਖੇ ਧਰਨਾ ਲਾਉਣ ਲਈ ਮਜਬੂਰ ਹੋ ਜਾਂਗੇ।
ਬਾਈ ਉਹਦੇ ਕੌਣ ਸੀ? ਤੁਸੀਂ ਗਏ ਸੀ ਉੱਥੇ? ਉਹ ਹੁਣ ਮੌਕੇ ਤੋਂ ਮੁੱਕਰਦਾ ਬੰਦਾ। ਕਹਿੰਦਾ ਸਾਨੂੰ ਦੱਸਿਆ ਨਹੀਂ, ਅਸੀਂ ਇੱਥੇ ਗਏ ਹਾਂ 8:45 ਵਜੇ। ਉਹ ਕੋਠੇ ਕੋਲੇ ਸਾਡਾ ਸਮਾਨ ਪਿਆ ਸੀ, ਉੱਥੇ ਹੀ ਚਾਹ ਪਾਣੀ ਦਿੱਤਾ, ਉੱਥੇ ਹੀ ਅਸੀਂ ਬਹਿ ਕੇ ਗਏ ਸੀ। ਇੱਥੇ ਮਾਲ ਲੋਡ ਕੀਤਾ ਗਾ। ਜੇ ਤਾਂ ਸਾਨੂੰ ਕੋਈ ਬੰਦਾ ਮਿਲਦਾ ਸੀ, ਉਹਦੀ ਕਹਿ ਦਿੰਦੇ ਬਈ ਖਾਲ ਯਾਰ ਮਾੜਾ ਮੋਟਾ ਟੁੱਟ ਗਿਆ।
ਪਤਾ ਕੀ ਹੈ, ਇੱਕ ਮਿੰਟ, ਸੋਥੋਂ ਖਾਲ ਟੁੱਟ ਗਿਆ, ਥੋੜਾ ਟੁੱਟ ਗਿਆ, ਬਾਹਲਾ ਟੁੱਟ ਗਿਆ, ਤੁਸੀਂ ਉਹਦੀ ਉਨੀ ਕੁ ਰਿਪੇਅਰ ਤਾਂ ਕਰਕੇ ਜਾਂਦੇ।
ਗੱਲ ਤਾਂ ਫਿਰ ਗਲਤੀ ਤਾਂ ਉੱਥੇ ਹੀ ਨਾ ਜੀ। ਅਸੀਂ ਤਾਂ ਬੇਫਿਕਰੇ ਹੋ ਗਏ ਵੀ ਚਲੋ ਬੰਦੇ ਨੂੰ ਪਤਾ ਹੈਗਾ ਵੀ ਚੱਲ ਪਤਾ ਲੱਗ ਗਿਆ ਹੋਊਗਾ।
ਨਹੀਂ, ਬੰਦਾ ਕਿਉਂ ਕਰੂ ਬਾਈ ਯਾਰ? ਉਹ ਕਿਉਂ ਕਰੂ?
ਸੋਡੀ ਨਹੀਂ ਗੱਲ ਕਰਦੇ ਜੀ, ਸੋਡੀ ਨਹੀਂ ਗੱਲ ਕਰਦੇ। ਜਿਹੜਾ ਬੰਦਾ ਦਰੋਗੇ ਦਾ ਮਤਲਬ ਗਾਰਡ ਹੈਗਾ, ਅਸਲ ਜ਼ਿੰਮੇਵਾਰੀ ਆਹ ਬਾਈ ਦੀ ਹੈ।
ਠੀਕ ਆ ਜੀ, ਹਾਂ।
ਉਹਨੇ ਇਹਨਾਂ ਨਹੀਂ ਦੱਸਣਾਗਾ ਵੀ ਆਹ ਵਾਹਣ ਕਿਹਦਾ ਗਾ, ਅਸੀਂ ਮਾਲ ਚੁਕਾਉਣਾਗਾ ਵੀ ਅਸੀਂ ਭਾਈ ਵਾਹਣ ਵਾਲੇ ਨਾਲ ਗੱਲ ਕਰ ਲਈ, ਇਹਦਾ ਨੁਕਸਾਨ ਕਰੋ ਫਾਇਦਾ ਕਰੋ, ਵੀ ਤੁਸੀਂ ਆਪਦਾ ਨਗ ਲਈ ਭਾਈ। ਆਹ ਗੱਲ ਹੋਈ ਹੈ ਜੀ, ਇਹਨੂੰ ਤੁਸੀਂ ਹੁਣ ਕਿਵੇਂ ਮਰਜ਼ੀ
ਦੱਸੋ ਜੀ।
ਠੀਕ ਹੈ ਜੀ।
ਹਾਂਜੀ।
ਤੇ ਠੇਕੇਦਾਰ ਨੂੰ ਵੀ ਪਤਾ ਜੀ ਇਸ ਗੱਲ ਦਾ, ਉਹਦੇ ਗੱਡੀ ਲੈ ਕੇ ਇੱਥੇ ਮੌਜੂਦ ਨੇ, ਨੰਬਰ ਲੈ ਲਓ ਉਹਨਾਂ ਨੂੰ, ਗੱਲ ਕਰ ਲਓ।
ਇਹਨਾਂ ਦੀ ਇਹੀ ਗਲਤੀ ਰਹਿ ਗਈ, ਇੱਕ ਤਾਂ ਮੈਂ ਇਹਨਾਂ ਨੂੰ ਦੱਸਿਆ ਨਹੀਂ ਜੀ। ਇਹਨਾਂ ਨੂੰ ਮੈਂ
ਭਾਈ ਦੱਸ ਕੇ ਤਾਂ ਗਏ ਆ, ਚਲੋ ਨਹੀਂ ਬੰਦੇ ਦੇ ਧਿਆਨ 'ਚ ਹੋਇਆ। ਚਲੋ ਬਾਅਦ ਚ
ਨਹੀਂ ਤਾਂ ਮੇਰੇ ਧਿਆਨ ਚ ਕਰਾਂ ਤੇ ਫਿਰ ਤਾਂ ਮੈਂ ਕਰਾਉਂਦਾ ਵੀ, ਅੱਗੇ ਵੀ ਮੈਂ ਕਰਾਈ, ਅੱਗੇ ਕਿਹੜਾ ਕਰਾਈ ਕੋਈ।
ਕੋਈ ਬਾਹਲਾ ਵੱਡਾ ਕੰਮ ਨਹੀਂ ਸੀ, ਕੋਈ ਨੁਕਸਾਨ ਕਰਕੇ ਸਾਨੂੰ ਕੁਝ ਮਿਲਦਾ ਨਹੀਂ।
ਉਹ ਨਹੀਂ ਜੀ, ਆਹ ਤਾਂ ਕੁਝ ਵੀ ਗੱਲ ਨਹੀਂ ਸੀ, ਸਾਰਾ 5-400 ਦੀ ਗੱਲ ਸੀ। ਹੁਣ ਤੂੰ ਉਹ ਕਣਕ ਦੇਖ ਲਓ ਜੀ, ਅਗਲੇ ਦਾ ਤਾਂ ਉਹਦੇ 6 ਮਹੀਨਿਆਂ ਦੀ ਖੇਤੀ ਹੈ।
ਹਾਂਜੀ ਹਾਂ।
ਉਹ ਤਾਂ ਹੁਣ ਬੀਜਣੀ ਵੀ ਨਹੀਂ ਦੁਬਾਰਾ।
ਮੈਨੂੰ ਮਾੜਾ ਦੱਸ ਜਾਂਦੇ ਨੇ, ਮੈਂ ਆਪ ਹੀ ਕਰਾ ਆਂਦਾ ਹੱਲ ਉਹਦੀ।
ਆਹ ਚੱਲ ਜੂਗੀ, ਆਹ ਤਾਂ ਮਾੜੀ ਮੋਟੀ ਚੱਲ ਜੂ, ਜਿਹੜੀ ਉਹ ਪਰੇ ਹੈ ਮਤਲਬ 2-2.5 ਕਿੱਲੇ, ਉਹ ਤਾਂ ਕਿਸੇ ਲੋਟ ਹੀ ਨਹੀਂ ਬਾਲ ਹੁੰਦੀ ਹੁਣ।
ਗਲਤੀ
ਨਾ ਉਹ ਬੀਜੇ ਇਹ ਤੋਂ ਬਾਅਦ।
ਜਦੋਂ ਅਸੀਂ ਇੱਥੋਂ ਮਾਲ ਲੈ ਕੇ ਗਏ ਆ ਚੱਕ ਕੇ, ਉਦੋਂ ਇੱਥੇ ਕੋਈ ਪਾਣੀ ਨਹੀਂ ਸੀਗਾ ਜੀ, ਅਸੀਂ ਉਹ ਕਣਕ
ਨਹੀਂ, ਪਾਣੀ ਤਾਂ ਜੀ ਜਦੋਂ ਪਾਣੀ ਦੀ ਵਾਰੀ ਆਊ, ਪਾਣੀ ਤਾਂ ਉਹਦੀ ਆਊ। ਗੱਲ ਤਾਂ ਤੁਸੀਂ ਇੱਕ ਚੀਜ਼ ਆ ਜਾਣਾ, ਅਸਲ ਤਾਂ ਤੁਸੀਂ ਕਰਕੇ ਜਾਣਾ ਸੀ, ਨਹੀਂ ਤੁਸੀਂ ਉਹਨੂੰ ਮਾਲਕ ਨੂੰ ਇਤਲਾਹ ਦਿੰਦੇ ਵੀ ਭਾਈ ਉੱਥੇ ਖਾਲ ਤੇਰੇ ਮੱਥੇ ਟੁੱਟ ਗਿਆ, ਉੱਥੇ ਆਪਦਾ ਕੋਈ ਗੱਟਾ ਸੀਮੈਂਟ ਦਾ ਲਾ ਲਾ।
ਸਭ ਤੋਂ ਵੱਡੀ ਗਲਤੀ ਤਾਂ ਇਹੀ ਹੈ ਜੀ, ਭੁਲੇਖੇ 'ਚ ਅਸੀਂ ਰਹਿ ਗਏ।
ਮੈਨੂੰ ਦੱਸ ਦਿੰਦੇ ਜੀ, ਮੈਂ ਹੀ ਕਰਾ ਆਂਦਾ।
ਅਸੀਂ ਕਿਸੇ ਨੂੰ ਜਾਣਦੇ ਨਹੀਂ ਗੇ ਜੀ ਇੱਥੇ।
ਨਹੀਂ ਫਿਰ ਹੁਣ
ਤੁਸੀਂ ਸਰਪੰਚ ਨੂੰ ਤਾਂ ਜਾਣਦੇ ਹੋ।
ਗੱਲ ਤਾਂ ਫਿਰ
ਪਿੰਡ ਦਾ ਸਰਪੰਚ ਹੁੰਦਾ ਇੱਕ।
ਹੁਣ ਤਾਂ ਠੇਕੇਦਾਰ ਨੂੰ ਕਹਿ ਸਕਦੇ ਜੀ ਅਸੀਂ।
ਨਹੀਂ ਹੋਰ
ਹੁਣ ਜ਼ਿੰਮੇਵਾਰੀ ਕੌਣ ਮਾਰਿਓ ਕਹਾਂ ਤੁਹਾਡੇ ਨਾਲ ਗੱਲ।
ਹੁਣ ਜ਼ਿੰਮੇਵਾਰੀ ਕੌਣ ਆ ਫਿਰ?
ਕਿਵੇਂ?
ਉਹ ਨੁਕਸਾਨ
ਨਹੀਂ, ਉਦੋਂ ਤੁਸੀਂ ਕਹੀ ਜਾਂਦੇ ਹੋ ਕਿ ਅਸੀਂ ਇਹਨੂੰ ਦੱਸਿਆ, ਹੁਣ ਤੁਸੀਂ ਕਹੀ ਜਾਂਦੇ ਹੋ ਵੀ ਅਸੀਂ ਤਾਂ ਕਿਸੇ ਨੂੰ ਨਹੀਂ ਦੱਸਿਆ।
ਫਿਰ ਹੁਣ ਤਾਂ ਜੀ ਕਿਸੇ ਨੂੰ
ਹੁਣ ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀ।
ਨਹੀਂ ਕਹਿੰਦੀ ਪਤਾ ਵੀ ਆਪਾਂ
ਫਿਰ ਤਾਂ ਕਿਸੇ ਨੂੰ
ਨਾਲੇ ਤੁਸੀਂ ਕਹਿਣਾ ਅਸੀਂ ਦੱਸਿਆ ਉਹਨੂੰ ਮੁੰਡੇ ਨੂੰ।
ਫਿਰ ਹੁਣ ਧਿਆਨ 'ਚ ਨਹੀਂ ਗੱਲ।
ਆ ਪਹਿਲਾਂ ਆਖਿਆ ਉਹ ਅਮਰ ਦੇ ਨੂੰ ਵੀ ਪਤਾ।
ਦੱਸਾਂ ਤਾਂ ਮੈਂ ਕਰਾ ਹੀ ਦਿੰਦਾ ਅੱਗੇ।
ਹੁਣ ਇਹ ਕਹਿੰਦਾ ਦੱਸਿਆ ਨਹੀਂ।
ਕਰਾਉਣਾ ਉਹਨਾਂ ਇੰਨੀ ਵਾਰ ਮੌਕੇ ਮੈਂ ਸਾਰੇ ਖਾਲ ਕਰਾ ਕੇ ਗਿਆ।
ਹੁਣ ਸਾਨੂੰ ਇਹੀ ਨਹੀਂ
ਨਾ ਫਿਰ ਜ਼ਿੰਮੇਵਾਰ ਹੁਣ ਆਹ ਇਹ ਜਿਹੜਾ ਜ਼ਮੀਨ ਦਾ ਮਾਲਕ ਆ ਉਹ ਜ਼ਿੰਮੇਵਾਰ ਆ ਤੇ ਨੁਕਸਾਨ ਦਾ ਕੋਈ ਜ਼ਿੰਮੇਵਾਰ ਤਾਂ ਲਓ।
ਅੱਛਾ, ਇਹਨਾਂ ਦੀ ਗਲਤੀ ਰਹਿ ਗਈ।
ਇਹਦੀ ਜ਼ਿੰਮੇਵਾਰ ਤਾਂ ਕਿਸੇ ਨੂੰ ਤੈਅ ਕਰਨੀ ਪਊ। ਹੁਣ ਜ਼ਿੰਮੇਵਾਰ ਤਾਂ ਹੁਣ ਇਹਦਾ ਐਂ ਦੱਸੋ ਵੀ ਆਪਾਂ ਨੂੰ ਕੋਈ ਜ਼ਿੰਮੇਵਾਰ ਤਾਂ ਹੋਵੇ ਨਾ ਇਸ ਚੀਜ਼ ਦਾ।
ਉੱਥੇ ਡਾਹਣਾ
ਵੀ ਇਹਦਾ ਜ਼ਿੰਮੇਵਾਰ ਦਰਖਤ ਪੱਟਣ ਵਾਲਾ ਹੈ ਜਾਂ ਕੋਈ ਅਫਸਰ ਹੈ ਜਾਂ ਕੋਈ ਹੋਰ ਹੈ।
ਘਰ ਠੇਕੇਦਾਰ ਨੂੰ ਅਸੀਂ ਫੋਨ ਕਰਤਾ।
ਨਹੀਂ ਫਿਰ ਇਹਨੂੰ ਦੱਸ ਦਿੰਦੇ, ਮੈਂ ਹੱਲ ਤਾਂ ਕਰ ਲੈਂਦਾ ਕਿ ਮੈਂ ਤਾਂ ਮਿੱਟੀ ਲਾਉਣੀ ਸੀਗੀ, ਲਾ ਜਾਂਦਾ, ਕਣਕ ਚੱਕੀ ਜਾਂਦੀ।
ਉਹ ਮਿੱਟੀ ਵੀ ਲੱਗ ਜਾਂਦੀ, ਸੀਮੈਂਟ ਵੀ ਲੱਗ ਜਾਣਾ, ਚਾਰ ਬੱਠਲ ਚ ਲੱਗਦੇ ਕੋਈ।
ਬਾਈ ਜੀ ਦਿਨ ਵੀ ਅੱਜ 4 ਹੋ ਗਏ ਨਾ ਜੀ। ਦੇਖੋ ਜੇ ਤਾਂ ਹੁਣ ਸਾਡੇ ਕੋਈ ਦਿਲ ਚ ਆਏ ਹੁੰਦੀ ਵੀ ਅਸੀਂ ਨੁਕਸਾਨ ਕਰਕੇ ਆਏ ਆ, ਅਸੀਂ ਕਿਉਂ ਇੱਥੇ ਕੰਮ ਤੇ ਆਉਂਦੇ? ਪਹਿਲਾਂ ਤਾਂ ਸਾਨੂੰ ਇਹੀ ਦੱਸੋ।
ਦਿਲ 'ਚ ਤੇਰੇ ਕੁਛ ਨਹੀਂ।
ਹਾਂਜੀ।
ਬੇਗੌਰੀ ਤੁਸੀਂ ਕਰੀ ਆ ਨਾ।
ਬੇਗੌਰੀ ਜੀ, ਹੁਣ ਹਨੇਰੇ ਚ ਜਿਹੋ ਜਿਹਾ ਚਲੋ ਜਿਹੜਾ ਦੀਂਹਦਾ ਹੈਗਾ ਜੀ, ਹੁਣ ਸਾਰਿਆਂ ਨੂੰ
ਆ ਤੁਹਾਨੂੰ ਦੀਂਹਦਾ ਆ ਵਾਹਣ ਦੀਂਹਦਾ ਨਾ, ਤੁਹਾਨੂੰ ਬੀਜਿਆ ਪਿਆ ਤੀਜੀ ਵਾਰੀ ਬੀਜਿਆ ਸੀ ਇਹ। ਇੱਕ ਤਾਂ ਪਹਿਲਾਂ ਹੀ ਦੁਖੀ ਆ, 2 ਕਿੱਲੇ ਠਿੱਠ ਕਰੀ ਜਾਂਦੇ ਆ, ਹੁਣ ਤੁਸੀਂ ਤੀਜੀ ਵਾਰੀ ਫੇਰ ਪਾਣੀ ਹੁਣ ਕੀ ਕਰੀਏ ਦੱਸ।
ਹੁਣ ਆਇਆ ਬਾਈ ਹੈ ਤਾਂ ਦੇਖ ਤੰਦ ਤਾਂ ਇੱਥੋਂ ਹੀ ਚੱਲਦਾ ਕਿਸੇ ਦਾ ਵੀ ਕੋਈ।
ਸੋਮਵਾਰ ਨੂੰ ਪਾਣੀ ਵੱਢੀ ਦਾ।
ਉਹ ਹੁਣ ਤੂੰ ਕਹਿਣਾ 4 ਦਿਨ ਹੋ ਗਏ, 4 ਦਿਨ ਜਦੋਂ ਪਹਿਲਾਂ ਪਾਣੀ ਨਹੀਂ ਵਗਦਾ ਸੀਗਾ ਇੱਥੇ।
ਹਾਂ, ਫਿਰ ਹੱਲ ਕੀ?
ਬਾਰੀ ਵਾਲੇ ਦਿਨ
ਮੈਂ ਤਾਂ ਹੱਲ ਕਰ ਲੈਂਦਾ ਉਹਦਾ, ਮੈਨੂੰ ਤਾਂ ਕੋਈ ਚੱਕਰ ਨਹੀਂ। ਮੈਂ ਕਿਹਾ ਮਿੱਟੀ ਲਾ ਆਂਦਾ, ਫੇਰ ਸੀਮੈਂਟ ਲਾ।
ਤਲਾਅ ਦੀ ਵੱਡੀ ਦਾ ਹੱਲ ਹੁੰਦਾ।